ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧੀ ਚਲਾਏ ਗਏ ਅਭਿਆਨ ਦੇ ਤਹਿਤ ਡੀਜੀਪੀ ਗੌਰਵ ਯਾਦਵ ਅਤੇ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਭਾਗੀਰਥ ਮੀਨਾ ਦੇ ਆਦੇਸ਼ ਤੇ ਪਿੰਡ ਭਲਾਈਵਾਣਾ ਪਿੰਡ ਭਲਾਈਆਣਾ ਦੇ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਕੋਟ ਭਾਈ ਦੇ ਐਸਐਚਓ ਜਸਬੀਰ ਸਿੰਘ ਤੇ ਗਿੱਦੜਬਾਹਾ ਦੇ ਡੀਐਸਪੀ ਜਸਬੀਰ ਸਿੰਘ ਨੇ ਦੱਸਿਆ ਕਿ ਅੱਜ ਇਸ ਪ੍ਰਾਪਰਟੀ ਨੂੰ ਪਹਿਲਾਂ ਦਿੱਲੀ ਦੇ ਵਿੱਚ ਭੇਜਿਆ ਗਿਆ ਸੀ, ਦਿੱਲੀ ਅਥਾਰਟੀ ਦੇ ਪਾਸ ਭੇਜਿਆ ਗਿਆ ਸੀ। ਦਿੱਲੀ ਅਥਾਰਟੀ ਤੋਂ ਨੋਟਿਸ ਜਾਰੀ ਹੋਣ ਤੇ ਅੱਜ ਉਹਨਾਂ ਨੇ ਗਿੱਦੜਬਾਹਾ ਵਿਖੇ ਉਕਤ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕਰਕੇ ਉੱਥੇ ਨੋਟਿਸ ਲਗਾ ਦਿੱਤਾ ਗਿਆ ਹੈ। ਹੁਣ ਉਹ ਨਸ਼ਾ ਤਸਕਰ ਨਾ ਤਾਂ ਇਹ ਜਗ੍ਹਾ ਨੂੰ ਵੇਚ ਸਕਦਾ ਤੇ ਨਾ ਹੀ ਇਹਨੂੰ ਕੋਈ ਖਰੀਦ ਸਕਦਾ। ਆਓ ਇਸ ਬਾਰੇ ਆਪਾਂ ਜਾਣਦੇ ਹਾਂ।
ਮਾਨਯੋਗ D G P Punjab, I G Faridkot range, S S P Shri Muktsar Sahib Bhagirath Meena ji ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਐਸਐਚਓ ਕੋਟ ਭਾਈ ਜਸਵੀਰ ਸਿੰਘ ਵੱਲੋਂ ਇੱਕ ਨਸ਼ਾ ਤਸਕਰ ਅਸ਼ੋਕ ਕੁਮਾਰ ਸਨ of Jagdish ਵਾਸੀ ਭਲਾਈਆਣਾ ਪ੍ਰਾਪਰਟੀ ਦੀ ਪ੍ਰਾਪਰਟੀ ਫਰੀਜ਼ ਕਰਾਉਣ ਵਾਸਤੇ ਉਸ ਦੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਸੀ, ਉਹ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਭੇਜਿਆ ਸੀ, ਜੋ ਅੱਜ ਉਸ ਕੰਪੀਟੈਂਟ ਅਥਾਰਟੀ ਵੱਲੋਂ ਹੁਕਮ ਹੋਇਆ ਅਠਾਹਠ ਐਫ ਤਹਿਤ ਉਹਦੀ ਪ੍ਰਾਪਰਟੀ ਫਰੀਜ਼ ਕਰਨ ਵਾਸਤੇ, ਜੋ ਉਸ ਦਾ ਸਾਢੇ ਪੰਜ ਮਰਲੇ ਦਾ ਪਲਾਟ ਕਰੀਬ ਸਵਾ ਤਿੰਨ ਲੱਖ ਦਾ ਗਿੱਦੜਬਾਹਾ, ਉਸ ਪਲਾਟ ਤੇ ਅਸੀਂ ਜੋ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਹੋਇਆ ਉਹ ਉਹਦੇ ਪਲਾਟ ਤੇ ਚਿਪਕਾਇਆ ਗਿਆ ਤੇ ਉਹ ਆਪਣੀ ਪ੍ਰਾਪਰਟੀ ਨਾ ਕਿਸੇ ਨੂੰ ਅੱਗੇ ਵੇਚ ਸਕਦਾ, ਨਾ ਉਹ ਟਰਾਂਸਫਰ ਕਰ ਸਕਦਾ। ਇਹ ਪ੍ਰਾਪਰਟੀ ਦੀ ਕੰਪੀਟੈਂਟ ਅਥਾਰਟੀ ਵੱਲੋਂ ਜਿਵੇਂ ਅੱਗੇ ਹੁਕਮ ਹੋਵੇਗਾ ਉਵੇਂ ਕੀਤਾ ਜਾਏਗਾ। ਇਸ ਲਈ ਆਪ ਨੂੰ ਇਹ ਮਾਧਿਅਮ ਰਾਹੀਂ ਜਿਹੜੇ ਵੀ ਨਸ਼ਾ ਤਸਕਰਾਂ ਨੇ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤੀਆਂ ਜਾਣਗੀਆਂ। ਉਹ ਪ੍ਰਾਪਰਟੀਆਂ ਨਾ ਹੀ ਕਿਸੇ ਕੋਈ ਅੱਗੇ ਕਿਸੇ ਨੂੰ ਵੇਚ ਸਕਦਾ ਤੇ ਨਾ ਹੀ ਉਹ ਕਿਸੇ ਟਰਾਂਸਫਰ ਕਰ ਸਕਦਾ। ਜਿਹੜੇ ਵੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਆ, ਉਹ ਅਸੀਂ ਉਹਨਾਂ ਦੀ ਫਰੀਜ਼ ਕੀਤੀ ਜਾਣੀ ਆ ਤੇ ਕਿਸੇ ਵੀ ਇਸ ਤਰ੍ਹਾਂ ਦੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ।